शहीदों की चिताओं पर लगेंगे हर बरस मेले, वतन पर मिटने वालों का बाकी यही निशां होगा। ਜੀ ਹਾਂ ਦੋਸਤੋ, ਅਹ ਜਿਹੜੇ ਅ, ਆਜ਼ਾਦੀ ਦਿਹਾੜਾ ਜਿਹੜਾ ਆ ਉਹ ਆਉਣ ਵਾਲਾ ਹੈ ਔਰ ਅ, ਪੰਦਰਾਂ ਅਗਸਤ ਜਿਸ ਨੂੰ ਨਾਮ ਦਿੱਤਾ ਗਿਆ ਹੈ ਔਰ ਅ, ਪੰਦਰਾਂ ਅਗਸਤ ਵਾਲੇ ਦਿਨ ਹੀ ਜਿਹੜੇ ਭਾਰਤੀ ਹਨ ਉਹਨਾਂ ਨੂੰ ਆਜ਼ਾਦੀ ਜਿਹੜੀ ਆ ਉਹ ਸੰਪੂਰਨ ਰੂਪ ਦੇ ਵਿੱਚ ਜਿਹੜੀ ਮਿਲੀ ਸੀਗੀ। ਔਰ ਉਸ ਦੇ ਨਾਲ ਹੀ ਜੇ ਆਪਾਂ ਗੱਲ ਕਰੀਏ ਤਾਂ ਇੱਕ ਬੜੀ ਹੀ ਮੰਦਭਾਗੀ ਜਿਹੜੀ ਆ ਉਹ ਅ, ਗੱਲਬਾਤ ਜਿਹੜੀ ਆ ਉਹ ਆਪਾਂ ਦਰਸ਼ਕਾਂ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਆਪਾਂ ਇਸ ਵੇਲੇ ਮੌਜੂਦ ਹਾਂ ਮਾਧੋਪੁਰ ਦੇ ਵਿੱਚ, ਜਿੱਥੇ ਕਿ ਡਾਕਟਰ ਸ਼ਾਮਾ ਪ੍ਰਸਾਦ ਮੁਖਰਜੀ ਦੀ ਪ੍ਰਤਿਮਾ ਦਾ ਅਨਾਵਰਨ ਬੀਜੇਪੀ ਵੱਲੋਂ ਕੀਤਾ ਗਿਆ ਸੀਗਾ ਔਰ ਜਿਸ ਨੂੰ ਨਾਮ ਦਿੱਤਾ ਗਿਆ ਸੀਗਾ ਏਕਤਾ ਸਥਲ। ਜੀ ਹਾਂ ਦੋਸਤੋ, ਡਾਕਟਰ ਸ਼ਾਮਾ ਪ੍ਰਸਾਦ ਮੁਖਰਜੀ ਦਾ ਜਿਹੜਾ ਬਲੀਦਾਨ, ਜਿਹੜਾ ਇਸ ਦੇਸ਼ ਦੇ ਲਈ ਵੱਡਮੁੱਲਾ ਉਹਨਾਂ ਦਾ ਯੋਗਦਾਨ ਹੈ, ਉਸ ਨੂੰ ਕਿਤੇ ਨਾ ਕਿਤੇ ਅਣਦੇਖੀ ਦਾ ਸ਼ਿਕਾਰ ਅ, ਬਣਾਇਆ ਜਾ ਰਿਹਾ ਹੈ, ਕਿਉਂਕਿ ਜੇ ਗੱਲਬਾਤ ਕਰੀਏ ਤਾਂ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਡਾਕਟਰ ਸ਼ਾਮਾ ਪ੍ਰਸਾਦ ਮੁਖਰਜੀ ਪਾਰਕ ਦਾ ਕੀ ਹਾਲ ਹੈ ਔਰ ਇੱਥੇ ਪੰਜ ਪੰਜ ਛੇ ਛੇ ਫੁੱਟ ਤੋਂ ਜ਼ਿਆਦਾ ਲੰਬਾ ਘਾਹ ਜਿਹੜਾ ਆ ਉਹ ਹੋ ਚੁੱਕਿਆ ਹੈ। ਔਰ ਉਸ ਦੇ ਨਾਲ ਨਾਲ ਹੀ ਪਿੱਛੇ ਜਿਹੜੇ ਆ ਉਹ ਤੁਸੀਂ ਕਮਰੇ ਦੇਖ ਸਕਦੇ ਹੋ ਕਿ ਇਹ ਕਮਰੇ ਜਿਹੜੇ ਆ ਇਹ ਬਣਾਏ ਗਏ ਸਨ ਤਾਂ ਜੋ ਕੋਈ ਵੀ ਜਿਹੜਾ ਲੀਡਰ ਉਹ ਬਾਹਰੋਂ ਆਂਦਾ ਹੈ ਤਾਂ ਇੱਥੇ ਰੁਕ ਕੇ ਡਾਕਟਰ ਸ਼ਾਮਾ ਪ੍ਰਸਾਦ ਮੁਖਰਜੀ ਦਾ ਲਿਟਰੇਚਰ, ਜੋ ਉਹਨਾਂ ਦੀਆਂ ਉਪਲਬਧੀਆਂ ਸਨ, ਉਹ ਜਿਹੜੀਆਂ ਅਹ, ਲੋਕਾਂ ਨੂੰ ਪਤਾ ਲੱਗ ਸਕੇ। ਪਰ ਉਸ ਦੇ ਨਾਲ ਹੀ ਜੇ ਤੁਸੀਂ ਗੱਲ ਕਰੋ ਤਾਂ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਕਿੱਡੀ ਭਾਰੀ ਜਿਹੜੀ ਹੈ ਅਣਦੇਖੀ ਦਾ ਸ਼ਿਕਾਰ ਜਿਹੜਾ ਆ ਇਹ ਪਾਰਕ, ਇਹ ਸਮਾਧੀ ਸਥਲ ਜਿਹੜਾ ਆ, ਏਕਤਾ ਸਥਲ ਇਹ ਹੋ ਰਿਹਾ ਹੈ ਔਰ ਲੋਕਾਂ ਵਿੱਚ ਕਾਫੀ ਰੋਸ਼ ਜਿਹੜਾ ਵੇਖਣ ਨੂੰ ਮਿਲ ਰਿਹਾ ਹੈ। ਗੱਲ ਕਰੀਏ ਤਾਂ ਬੀਜੇਪੀ ਵੱਲੋਂ ਸਾਲ ਦੇ ਵਿੱਚ ਦੋ ਵਾਰੀ ਹੀ ਜਿਹੜਾ ਇਸ ਸਥਲ ਦੇ ਉੱਤੇ ਆ ਕੇ ਔਰ ਇਸ ਦੀ ਜਿਹੜੀ ਹੈ ਸਾਫ ਸਫਾਈ ਕਰਵਾਈ ਜਾਂਦੀ ਹੈ ਔਰ ਉਸ ਦੇ ਨਾਲ ਹੀ ਜਿਹੜਾ ਚੌਕੀਦਾਰ ਰੱਖਿਆ ਗਿਆ ਹੈ ਉਸ ਦੇ ਵੱਲੋਂ ਗੰਭੀਰ ਇਲਜ਼ਾਮ ਜਿਹੜੇ ਨੇ ਉਹ ਲਗਾਏ ਗਏ ਹਨ ਕਿ ਬਾਰਾਂ ਤੋਂ ਤੇਰਾਂ ਸਾਲ ਹੋ ਗਏ ਹਨ ਪਰ ਉਸ ਨੂੰ ਉਸ ਦੀ ਬਣਦੀ ਤਨਖਾਹ ਜਿਹੜੀ ਹੈ ਉਹ ਨਹੀਂ ਦਿੱਤੀ ਗਈ ਹੈ, ਜਿਸ ਦੇ ਚਲਦਿਆਂ ਉਸ ਵੱਲੋਂ ਇਹ ਜਿਹੜੀ ਸਫਾਈ ਹੈ ਇਹ ਬੰਦ ਕਰ ਦਿੱਤੀ ਗਈ। ਅਤੇ ਜਿੰਨਾ ਕੁ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਕਿੰਨਾ ਕਿੰਨਾ ਲੰਬਾ ਘਾਹ ਜਿਹੜਾ ਆ ਉਹ ਹੋ ਚੁੱਕਿਆ ਹੈ, ਜਿੱਥੇ ਕਿ ਸੱਪ ਸਪੋਲੀਏ ਜਿਹੜੇ ਆ ਉਹ ਆਰਾਮ ਨਾਲ ਆਪਣਾ ਘੁੰਮ ਫਿਰ ਰਹੇ ਹਨ। ਉਸ ਦੇ ਨਾਲ ਹੀ ਜੇ ਗੱਲ ਕਰੀਏ ਤਾਂ ਵੱਡੇ ਵੱਡੇ ਨੇਤਾਵਾਂ ਨੇ ਪੰਦਰਾਂ ਅਗਸਤ ਆਜ਼ਾਦੀ ਦਿਹਾੜੇ ਦੇ ਚਲਦਿਆਂ ਵੱਖ-ਵੱਖ ਥਾਵਾਂ ਤੇ ਜਾ ਕੇ ਅ, ਆਪਣੇ ਦੇਸ਼ ਦਾ ਜਿਹੜਾ ਝੰਡਾ ਲਹਿਰਾ ਕੇ ਉਸ ਨੂੰ ਸਲਾਮੀ ਵੀ ਦੇਣੀ ਹੈ ਅਤੇ ਆਪਣੇ ਦੇਸ਼ ਦੇ ਵਿੱਚ ਜਿਹੜੇ ਸ਼ਹੀਦ ਹੋਏ ਨੇ ਵੀਰ, ਉਹਨਾਂ ਨੂੰ ਵੀ ਯਾਦ ਕਰਨਾ ਹੈ। ਪਰ ਕਿਤੇ ਨਾ ਕਿਤੇ ਇਹ ਜਿਹੜੇ ਆਜ਼ਾਦੀ ਦੇ ਅਹ, ਸਿਪਾਹ ਸਲਾਹ, ਆਪਾਂ ਜਿਨ੍ਹਾਂ ਨੂੰ ਗੱਲ ਕਰਾਂਗੇ ਸਿਪਾਹ ਸਲਾਹਕਾਰ ਜਿਹੜੇ ਨੇ, ਔਰ ਇਹਨਾਂ ਦਾ ਇੱਕ ਬਹੁਤ ਵੱਡਾ ਜਿਹੜਾ ਵੱਡਮੁੱਲਾ ਜਿਹੜਾ ਯੋਗਦਾਨ, ਕਿਉਂਕਿ ਜੇ ਐਂਡ ਕੇ ਦੇ ਵਿੱਚ ਕੋਈ ਵੀ ਅਹ, ਬਾਹਰ ਅਹ, ਰਾਜੇ ਦਾ ਬੰਦਾ ਜਿਹੜਾ ਆ ਉਹ ਨਹੀਂ ਜਾ ਸਕਦਾ ਸੀਗਾ।
ਔਰ ਜੇ ਗੱਲ ਕਰੀਏ ਤਾਂ ਉਸ ਨੂੰ ਜੇ ਐਂਡ ਕੇ ਦੇ ਵਿੱਚ, ਜੋ ਕਿ ਨਾਲ ਹੀ ਬਾਰਡਰ ਏਰੀਆ ਪੈਂਦਾ ਹੈ ਜੇ ਐਂਡ ਕੇ ਦਾ, ਉਸ ਦੇ ਵਿੱਚ ਜਾਣ ਦੇ ਲਈ ਉਸ ਨੂੰ ਟੈਕਸ ਜਿਹੜਾ ਆ ਉਹ ਦੇਣਾ ਪੈਂਦਾ ਸੀਗਾ, ਜਿਸ ਨੂੰ ਕਿ ਇਹ ਡਾਕਟਰ ਸ਼ਾਮਾ ਪ੍ਰਸਾਦ ਮੁਖਰਜੀ ਨੇ ਖਤਮ ਕਰਵਾਇਆ ਔਰ ਉਸ ਜੇ ਐਂਡ ਕੇ ਨੂੰ ਪੰਜਾਬ ਦੇ ਨਾਲ ਅਹ, ਹਿੰਦੁਸਤਾਨ ਦੇ ਵਿੱਚ ਵਿਲੇ ਕੀਤਾ। ਇਹ ਬੜੀ ਵੱਡੀ ਜਿਹੜੀ ਹੈ ਅਹ, ਆਪਣੇ ਹਿੰਦੁਸਤਾਨ ਦੇ ਲਈ ਇੱਕ ਬੜੀ ਮਾਣ ਦੀ ਗੱਲ ਸੀਗੀ, ਪਰ ਅੱਜ ਉਹੀ ਜਿਹੜਾ ਏਕਤਾ ਸਥਲ ਹੈ, ਕਿਤੇ ਨਾ ਕਿਤੇ ਪ੍ਰਸ਼ਾਸਨ ਅਤੇ ਸਰਕਾਰਾਂ ਦੀ ਅਣਦੇਖੀ ਦਾ ਸ਼ਿਕਾਰ ਹੋ ਰਿਹਾ ਹੈ। ਆਪਾਂ ਗੱਲਬਾਤ ਕਰਦੇ ਹਾਂ ਔਰ ਜਿਹੜੇ ਬੀਜੇਪੀ ਦੇ ਆਗੂ ਹਨ ਅਤੇ ਜਿਹੜੇ ਮੰਦਬੁੱਧੀ ਲੋਕ ਹਨ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕੀ ਕਹਿਣਾ ਹੈ ਉਹਨਾਂ ਦਾ, ਜਿਹੜੇ ਅਜਿਹੇ ਜਿਹੜੇ ਸਾਡੇ ਦੇਸ਼ ਦੇ ਵੀਰ ਸਪੂਤ ਹਨ, ਉਹਨਾਂ ਦੀਆਂ ਸਮਾਧੀਆਂ ਦਾ ਜਿਹੜਾ ਅਹ, ਉਹਨਾਂ ਦੀ ਅਣਦੇਖੀ ਕੀਤੀ ਜਾ ਰਹੀ ਹੈ ਔਰ ਕਿਤੇ ਨਾ ਕਿਤੇ ਗੰਦਗੀ ਦੇ ਵਿੱਚ ਤਬਦੀਲ ਕੀਤੇ ਜਾ ਰਹੇ ਹਨ। ਆਪਾਂ ਗੱਲਬਾਤ ਕਰਦੇ ਹਾਂ ਔਰ ਸੁਣਾਉਂਦੇ ਹਾਂ। ਤਦ ਤੱਕ ਤੁਸੀਂ ਦੇਖਦੇ ਰਹੋ BHARATnetnews।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਮੈਂ ਇਹੋ ਕਹਿਣਾ ਚਾਹੁੰਦਾ, ਇੱਕ ਪਾਸੇ ਤੇ ਸਾਡੇ ਵੱਡੇ ਤੋਂ ਵੱਡੇ ਲੀਡਰ ਆਪਣੇ ਡਾਕਟਰ ਸ਼ਾਮਾ ਪ੍ਰਸਾਦ ਦੀ ਮੂਰਤੀ ਵੱਲ ਕੋਈ ਧਿਆਨ ਨਹੀਂ ਦੇ, ਸਟੈਚੂ ਵੱਲ ਕੋਈ ਧਿਆਨ ਨਹੀਂ ਦੇ ਰਹੇ। ਪੰਦਰਾਂ ਅਗਸਤ ਸਿਰ ਤੇ ਆ ਰਹੀ ਹੈ, ਹਰ ਪਾਸੇ ਸਫਾਈਆਂ ਵਧੀਆ ਤਰੀਕੇ ਨਾਲ ਕੀਤੀਆਂ ਜਾਏ ਜਾ ਰਹੀਆਂ, ਇੱਥੋਂ ਤੱਕ ਕਿ ਸਾਡੇ ਦੇਸ਼ ਦਾ ਪੂਰਾ ਜੋ ਵੀ ਸੰਵਿਧਾਨ ਦੇ ਆਧਾਰ ਤੇ ਹਰ ਜਗ੍ਹਾ ਤਿਰੰਗੇ ਦਾ ਵਧੀਆ ਤੋਂ ਵਧੀਆ ਮਹੱਤਵ ਸਤਿਕਾਰ ਕੀਤਾ ਜਾਣ ਡਿਆ। ਆਜ਼ਾਦੀ ਦਿਵਸ ਇੰਨੇ ਵਧੀਆ ਤਰੀਕੇ ਨਾਲ ਮਨਾਉਣਾ ਹੈ ਪੂਰੇ ਹਿੰਦੁਸਤਾਨ ਦੇ ਵਿੱਚ ਸਾਰੇ ਹੀ ਯਾਦ ਕਰਨ। ਤੇ ਇੱਕ ਪਾਸੇ ਅਸੀਂ ਦੇਖੀਏ ਜੋ ਕਿ ਸਾਡੇ ਪਰ- ਵੱਡੇ ਲੀਡਰਾਂ ਨੇ, ਬੀਜੇਪੀ ਲੀਡਰਾਂ ਨੇ ਇੱਕ ਡਾਕਟਰ ਸ਼ਾਮਾ ਪ੍ਰਸਾਦ ਦਾ ਮਾਧੋਪੁਰ ਦੇ ਵਿੱਚ ਇੱਕ ਮੂਰਤੀ ਸਟੈਚੂ ਤਿਆਰ ਕੀਤਾ ਸੀ। ਉਹਦਾ ਮੇਨ ਮਹੱਤਵ ਸੀ, ਜਦੋਂ ਵੀ ਸਾਡਾ ਕੋਈ ਵੀ ਇੱਧਰ ਪੰਜਾਬ ਦਾ ਵਾਸੀ ਜਾਂ ਹਿੰਦੁਸਤਾਨ ਦਾ ਵਾਸੀ ਜੇ ਐਂਡ ਕੇ ਵਿੱਚ ਜਾਂਦਾ ਸੀ ਤੇ ਉਹਨਾਂ ਆਪਣੇ ਉੱਤੇ ਉਹਨਾਂ ਨੂੰ ਇੱਕ ਪਰਮਿਟ ਲੱਗਣ ਲਗਾਇਆ ਜਾਂਦਾ ਸੀ। ਤੇ ਉਹਨਾਂ ਨੇ ਸਾਡੇ ਵਾਸਤੇ ਕਾਫੀ ਜ਼ਿਆਦਾ ਸੰਘਰਸ਼ ਕਰਕੇ, ਡਾਕਟਰ ਸ਼ਾਮਾ ਪ੍ਰਸਾਦ ਜੀ ਨੇ ਸੰਘਰਸ਼ ਕਰਕੇ ਉਹ ਪਰਮਿਟ ਨੂੰ ਕੈਂਸਲ ਕਰਵਾਇਆ ਤੇ ਨਾਲ ਹੀ ਉਹਦੀ ਯਾਦਗਿਰੀ ਵਿੱਚ ਜਦੋਂ ਉਹਦਾ ਸ਼ਹੀਦੀ ਦਿਵਸ ਆਇਆ, ਉੱਥੇ ਉਹਦਾ ਸਟੈਚੂ ਲਾ ਦੇ ਲਾ ਦਿੱਤਾ ਗਿਆ ਤਾਂ ਕਿ ਹਰ ਕੋਈ ਇਹ ਯਾਦ ਰੱਖੇ, ਲੈ ਵੀ ਇਹਨਾਂ ਨੇ ਸਾਨੂੰ ਐਡਾ ਵੱਡਾ ਬਲੀਦਾਨ ਦੇ ਕੇ ਸਾਡਾ ਪਰਮਿਟ ਦਾ ਤੇ ਜੋ ਵੀ ਸਾਨੂੰ ਇੱਕ ਤਰ੍ਹਾਂ ਦਾ ਆਜ਼ਾਦੀ ਦਵਾਈ ਸੀ। ਵੱਖ-ਵੱਖ ਜਗ੍ਹਾ ਤੇ ਜਾ ਕੇ ਸਾਡੇ ਹਿੰਦੂ ਪੂਰੇ ਹੀ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਦਿਵਸ ਮਨਾਇਆ ਜਾਂਦਾ ਤੇ ਤਿਰੰਗੇ ਲਹਿਰਾਏ ਜਾਣੇ ਆ। ਇੱਕ ਪਾਸੇ ਦੇਖਿਆ ਜਾਏ ਤਾਂ ਡਾਕਟਰ ਸ਼ਾਮਾ ਪ੍ਰਸਾਦ ਦੀ ਮੂਰਤੀ ਨੂੰ ਅਣਦੇਖਾ ਕੀਤਾ ਜਾ ਰਿਹਾ ਹੈ। ਮੈਂ ਇੱਕ ਤਰ੍ਹਾਂ ਦਾ ਇਹਨਾਂ ਨੂੰ, ਬੀਜੇਪੀ ਵਾਲਿਆਂ ਨੂੰ ਸਵਾਲ ਪੁੱਛਣਾ ਚਾਹੁੰਦਾ, ਤੁਸੀਂ ਇੰਨਾ ਪੈਸਾ ਲਗਾ ਕੇ ਜੇਕਰ ਪਾਰਕ ਬਣਾਈ ਸੀ, ਜੇਕਰ ਉਹਦਾ ਸ਼ਹੀਦਾਂ ਦੇ ਸਾਡੇ ਸਟੈਚੂ ਤਿਆਰ ਕੀਤੇ ਆ, ਉਹਨਾਂ ਨੂੰ ਅਣਦੇਖਾ ਕਿਉਂ ਕੀਤਾ ਜਾ ਰਿਹਾ ਹੈ?
ਸਰ, ਪਹਿਲਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਟਾਈਮ ਟੂ ਟਾਈਮ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਤਾਂ ਹੁੰਦੀਆਂ, ਉਹਨਾਂ ਨੂੰ ਤੁਸੀਂ ਸਮਾਜ 'ਚ ਉਠਾਉਂਦੇ ਹੋ।
ਤੇ ਮੈਂ ਸੂਰਯਵੰਸ਼ੀ ਰਾਮਾ ਨਾਟਕ ਕਲੱਬ ਦਾ ਨਿਰਦੇਸ਼ਕ ਰਾਮਮੂਰਤੀ ਸ਼ਰਮਾ। ਪੰਦਰਾਂ ਅਗਸਤ ਜਿਹੜਾ ਕਿ ਸਾਡੇ ਹਿੰਦੁਸਤਾਨੀਆਂ ਵਾਸਤੇ ਇੱਕ ਬਹੁਤ ਖਾਸ ਦਿਨ ਹੈ, ਕਿਉਂਕਿ ਇਸ ਦਿਨ ਹੀ ਅਸੀਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ 'ਚ ਅਸੀਂ ਅੰਗਰੇਜ਼ਾਂ ਕੋਲੋਂ ਆਜ਼ਾਦ ਹੋਏ ਸੀ। ਤੇ ਸਾਡੀ ਬੜੀ ਖੁਸ਼ਕਿਸਮਤੀ ਹੈ ਕਿ ਅਸੀਂ ਹੁਣ ਉਨਾਸੀਵਾਂ, ਉਨਾਸੀ ਜਿਹੜਾ ਆਪਣੇ ਸਾਡਾ ਦਿਹਾੜਾ ਹੈ ਆਜ਼ਾਦੀ ਦਾ, ਇਹਨੂੰ ਮਨਾਉਣ ਜਾ ਰਹੇ ਹਾਂ। ਇਹ ਲੋਕੀ ਜਿਹੜੇ ਹੁੰਦੇ ਨੇ, ਲੀਡਰ ਜਿਹੜੇ ਹੁੰਦੇ ਨੇ, ਜਿਹੜੀਆਂ ਪਾਰਟੀਆਂ ਹੁੰਦੀਆਂ ਨੇ, ਆਪਣੇ ਜਿਹੜੇ ਸਾਡੇ ਯੋਧਾ ਹੁੰਦੇ ਨੇ, ਜਿਹੜੇ ਸਾਡੇ ਆਈਕਨ ਹੁੰਦੇ ਨੇ, ਉਹਨਾਂ ਦੀਆਂ ਮੂਰਤੀਆਂ ਤੇ ਸਥਾਪਿਤ ਕਰ ਦਿੰਦੇ ਨੇ। ਉਹਨਾਂ ਦੇ ਨਾਂ ਤੇ ਖੁੱਲੇ ਪੈਸੇ ਵੀ ਮਤਲਬ ਕਿ ਆਪਣੇ ਬਟੋਰ ਲੈਂਦੀਆਂ ਨੇ, ਮਗਰ ਜਿਹੜੇ ਉਹਨਾਂ ਦੇ ਏਕਤਾ ਸਥਲ ਬਣਾਏ ਆ, ਜਿਹੜੇ ਉਹਨਾਂ ਦੀ ਸਟੈਚੂ ਲਗਾਉਂਦੇ ਨੇ, ਉਹਨਾਂ ਦਾ ਸਾਫ ਸਫਾਈ ਵੱਲ ਕਿਸੇ ਦਾ ਕੋਈ ਧਿਆਨ ਨਹੀਂ।
ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, ਖਾਸ ਰਿਪੋਰਟ।